ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਇੱਕ ਮਹੱਤਵਪੂਰਨ ਗੱਲ ਕਹੀ ਗਈ ਹੈ। ਦੇਖੋ, ਅੱਜ ਪੰਜਾਬ ਦੇ ਵਿੱਚ ਜਥੇਦਾਰੀਆਂ ਦੇ ਮੁਤਲਕ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ। ਕੋਈ ਕਿਸੇ ਦਾ ਵਿਰੋਧ ਕਰ ਰਿਹਾ, ਕੋਈ ਕਿਸੇ ਦਾ ਵਿਰੋਧ ਕਰ ਰਿਹਾ, ਕੋਈ ਕਿਸੇ ਨੂੰ ਨੰਗਾ ਕਰ ਰਿਹਾ, ਕੋਈ ਕਿਸੇ ਨੂੰ ਕਰ ਰਿਹਾ, ਕੋਈ ਕਿਸੇ ਦੇ ਪਰਿਵਾਰ ਦੇ ਉੱਤੇ ਹਮਲਾ ਕਰ ਰਿਹਾ, ਕੋਈ ਕਿਸੇ ਦੇ ਉੱਤੇ ਕਰ ਰਿਹਾ, ਕਿਸੇ ਨੂੰ ਕੁਰਸੀ ਮਿਲ ਗਈ, ਕਿਸੇ ਨੂੰ ਕੁਰਸੀ ਰਹਿ ਗਈ, ਕਿਸੇ ਨੂੰ ਸਥਾਪਤੀ ਦੀ ਇੱਛਾ, ਕੋਈ ਸਥਾਪਿਤ ਹੋਇਆ, ਇਹ ਬਾਅਦ ਦੀਆਂ ਗੱਲਾਂ। ਪਰ ਜਿਹੜੇ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ, ਜਿਹੜੇ ਕਿ ਹੁਣੇ-ਹੁਣੇ ਥਾਪੇ ਗਏ ਆ, ਜਿਨ੍ਹਾਂ ਦੇ ਕੋਲੇ ਐਡੀਸ਼ਨਲ ਚਾਰਜ ਇਸ ਵੇਲੇ ਅਕਾਲ ਤਖਤ ਸਾਹਿਬ ਦਾ, ਉਹਨਾਂ ਦੇ ਵੱਲੋਂ ਬੜੀ ਮਹੱਤਵਪੂਰਨ ਗੱਲ ਕਹੀ ਗਈ ਆ ਕਿ ਅਸੀਂ ਵਿਸਾਖੀ ਦੇ ਮੌਕੇ ਪੰਜਾਬ ਦੇ ਵਿੱਚ ਗਰੀਬ ਸਿੱਖਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਸਾਰ ਲੈ ਕੇ ਸਿੱਖੀ ਦੀ ਮੁੱਖ ਧਾਰਾ ਦੇ ਵਿੱਚ ਲੈ ਕੇ ਆਵਾਂਗੇ। ਇਹ ਬੜੀ ਮਹੱਤਵਪੂਰਨ ਗੱਲ ਆ, ਇਹਦੇ ਵੱਲ ਗੌਰ ਕਰਨੀ ਬਣਦੀ ਆ। ਲੰਘੇ ਵੇਲੇ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਕੁਝ ਐਸਾ ਹੋਇਆ ਵਾਪਰਿਆ ਜਿਹਦੇ ਉੱਤੇ ਅਸੀਂ ਕਦੇ ਅਮਲ ਹੀ ਨਹੀਂ ਕੀਤਾ। ਪੰਜਾਬ ਦੇ ਵਿੱਚ 2 ਸਾਲਾਂ ਵਿੱਚ 3.5 ਲੱਖ ਲੋਕ ਆ ਜਿਹੜੇ ਸਿੱਖ ਆ ਜਿਹੜੇ, ਉਹ ਈਸਾਈ ਭਾਈਚਾਰੇ ਨਾਲ ਜੁੜ ਗਏ, ਸਾਨੂੰ ਇਸ ਗੱਲ ਦਾ ਤਾਂ ਪਤਾ, ਪਰ ਉਹ ਕਿਉਂ ਜੁੜ ਗਏ ਅਸੀਂ ਇਸ ਗੱਲ ਵੱਲ ਬਹੁਤ ਘੱਟ ਗੌਰ ਕਰਦੇ ਹਾਂ। ਦੇਰ ਆਇਦ ਦਰੁਸਤ ਆਇਦ, ਜਿਵੇਂ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਕਹੀ ਹੈ, ਜੇਕਰ ਇਹ ਗੱਲ ਕਰ ਲਈ ਜਾਵੇ ਕਿ ਗਰੀਬ ਸਿੱਖਾਂ ਦੀ ਸਾਰ ਲਈ ਜਾਵੇ ਤੇ ਉਹਨਾਂ ਨੂੰ ਇਹ ਅਹਿਸਾਸ ਕਰਾਇਆ ਜਾਵੇ ਕਿ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਮੁਤਾਬਕ ਆਪਾਂ ਬਰਾਬਰ ਹਾਂ, ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਲੋੜਾਂ ਹਨ ਤਾਂ ਖਾਲਸਾ ਪੰਥ ਖੜਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੜੀ ਹੈ, ਜਥੇਦਾਰ ਸਾਹਿਬਾਨ ਖੜੇ ਆ, ਜੇਕਰ ਉਹਨਾਂ ਨੂੰ ਅਹਿਸਾਸ ਕਰਾ ਕੇ ਭਰੋਸਾ ਜਿੱਤ ਕੇ ਤੇ ਮੁੱਖ ਧਾਰਾ ਦੇ ਵਿੱਚ ਲਿਆਂਦਾ ਜਾਵੇ, ਮੇਰਾ ਖਿਆਲ ਆ ਵੀ ਇਹਦੇ ਵਰਗੀ ਰੀਸ ਕੋਈ ਨਹੀਂ ਹੋਣੀ। ਮੇਰੀਆਂ ਦੋ ਬੇਨਤੀਆਂ ਜਥੇਦਾਰ ਸਾਹਿਬ ਨੂੰ, ਜਾਂ ਜਿੰਨੇ ਵੀ ਹੋਰ ਜਥੇਦਾਰ ਸਾਬਕਾ ਵੀ ਆ ਜਾਂ ਵਰਤਮਾਨ ਵੀ ਆ, ਜਾਂ ਜਿਹੜੀਆਂ ਸੰਪਰਦਾਵਾਂ ਵੀ ਨੇ, ਜਾਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ, ਉਹਨਾਂ ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਇਸ ਵੇਲੇ ਜਿਹੜੀ ਵੀ ਧਿਰ ਨੇ ਦੋ ਕੰਮ ਕਰ ਲਏ, ਉਹਦੇ ਵਿੱਚ ਇੱਕ ਕੰਮ ਤਾਂ ਇਹ ਆ ਕਿ ਪਿੰਡ ਪੱਧਰ ਦੇ ਉੱਤੇ ਹਰ ਪਿੰਡ ਦੇ ਵਿੱਚ 5, 7, 10 ਸੂਝਵਾਨ ਸ਼ਖਸੀਅਤਾਂ ਲੈ ਕੇ ਜਿਹੜੀਆਂ ਆਪਸ ਦੇ ਵਿੱਚ ਭਿੜਨ ਦੀ ਥਾਂ ਦੇ ਉੱਤੇ, ਦੂਜੇ ਨੂੰ ਨੰਗਾ ਕਰਨ ਦੀ ਥਾਂ ਦੇ ਉੱਤੇ ਏਕੇ ਦੀ ਗੱਲ ਦੇ ਵਿੱਚ ਯਕੀਨ ਰੱਖਦੀਆਂ, ਉਹਨਾਂ ਦੀਆਂ ਕਮੇਟੀਆਂ ਬਣਾ ਕੇ, ਪਿੰਡ ਪੱਧਰੀ ਕਮੇਟੀਆਂ ਬਣਾ ਕੇ, ਜਾਂ ਪੰਜਾਂ ਪਿੰਡਾਂ ਦੀ ਕਮੇਟੀ ਬਣਾ ਲਓ, ਚਲੋ ਦੋ ਪਿੰਡਾਂ ਦੀ ਕਮੇਟੀ ਬਣਾ ਲਓ, ਇੱਕ ਗੁਰੂ ਘਰ ਤੇ ਇੱਕ ਸ਼ਮਸ਼ਾਨ ਘਾਟ, ਇਹਦੇ ਵੱਲ ਗੌਰ ਕਰਨੀ ਚਾਹੀਦੀ ਆ। ਜਿਹੜੀ ਵੀ ਧਿਰ ਨੇ, ਭਾਵੇਂ ਉਹ ਕੁਲਦੀਪ ਸਿੰਘ ਗੜਗੱਜ ਸਾਹਿਬ ਨੇ ਜਾਂ ਉਹ ਭਾਈ ਕੋਈ ਹੋਰ ਸ਼ਖਸੀਅਤ ਆ, ਭਾਈ ਉਹ ਗਿਆਨੀ ਹਰਪ੍ਰੀਤ ਸਿੰਘ ਆ, ਭਾਵੇਂ ਗਿਆਨੀ ਰਘਬੀਰ ਸਿੰਘ ਆ, ਭਾਵੇਂ ਗਿਆਨੀ ਸੁਲਤਾਨ ਸਿੰਘ ਆ, ਭਾਵੇਂ ਕੋਈ ਵੀ ਹੋਰ ਸ਼ਖਸੀਅਤ ਆ, ਜਿਨ੍ਹਾਂ ਨੇ ਪੰਜਾਬ ਦੇ ਪਿੰਡਾਂ ਦੇ ਵਿੱਚ ਇਸ ਲਹਿਰ ਨੂੰ ਚਲਾਤਾ, ਇਸ ਗੱਲ ਦੀ ਲਹਿਰ ਨੂੰ ਬਣਾਤਾ ਵੀ ਭਾਈ ਇੱਕ ਪਿੰਡ ਇੱਕ ਗੁਰੂ ਘਰ, ਇੱਕ ਪਿੰਡ ਇੱਕ ਸ਼ਮਸ਼ਾਨ ਘਾਟ, ਤਾਂ ਮੇਰਾ ਖਿਆਲ ਆ ਵੀ ਸਿੱਖੀ ਦੀ ਚੜ੍ਹਦੀ ਕਲਾ ਦੇ ਲਈ ਪਹਿਲੀ ਪੌੜੀ ਇੱਥੋਂ ਸ਼ੁਰੂ ਹੋ ਜਾਣੀ ਆ। ਉੱਦਾਂ ਚੜ੍ਹਦੀ ਕਲਾ ਹੈ, ਪਰ ਜਿਹੜੀਆਂ ਚੁਣੌਤੀਆਂ ਖਤਮ ਹੋਣ ਦੀ ਆਪਾਂ ਪਹਿਲੀ ਪੌੜੀ ਕਹਿ ਲਈਏ, ਕਿਉਂਕਿ ਦੇਖੋ ਇਸ ਵੇਲੇ ਪੰਜਾਬ ਦੇ ਇੱਕ ਇੱਕ ਪਿੰਡ ਦੇ ਵਿੱਚ ਕਈ ਥਾਵਾਂ ਤੇ 10-10 ਗੁਰੂ ਘਰ ਆ, ਕਈ ਥਾਵਾਂ ਤੇ 15 ਵੀ ਆ, ਕਈ ਥਾਵਾਂ ਤੇ 5 ਵੀ ਆ। ਮੇਰਾ ਖਿਆਲ ਆ ਕੋਈ ਵਿਰਲਾ ਟਾਵਾਂ ਪਿੰਡ ਹੋਊਗਾ, ਜੇ ਪੰਜਾਬ ਦੇ ਵਿੱਚ 12,500 ਤੋਂ ਵੱਧ ਪਿੰਡ ਆ, ਮੇਰਾ ਖਿਆਲ ਆ ਵੀ ਕੋਈ ਵਿਰਲੇ ਟਾਵੇਂ ਪਿੰਡ ਹੋਣਗੇ ਜਿਨ੍ਹਾਂ ਦੇ ਵਿੱਚ ਇੱਕ ਗੁਰੂ ਘਰ ਆ। ਅੱਜ ਕੱਲ੍ਹ ਤਾਂ ਮਜ਼੍ਹਬੀ ਸਿੱਖਾਂ ਦਾ ਆਹ ਗੁਰੂ ਘਰ ਆ, ਫਲਾਣੇ ਸਿੱਖਾਂ ਦਾ ਆਹ ਗੁਰੂ ਘਰ ਆ, ਫਲਾਣਾ ਗੁਰੂ ਘਰ ਆਹ। ਗੁਰੂ ਸਾਹਿਬ ਨੇ ਸਾਨੂੰ ਜਾਤਾਂ ਪਾਤਾਂ ਤੋਂ ਉੱਤੇ ਉੱਠ ਕੇ ਇੱਕ ਦੀ ਗੱਲ ਕਹੀ ਤੇ ਅਸੀਂ ਭਾਈ ਗੁਰੂ ਘਰ ਵੀ ਬਣਾ ਲਏ, ਅਸੀਂ ਸ਼ਮਸ਼ਾਨ ਘਾਟ ਵੀ ਵੰਡ ਲਏ। ਉਸ ਤੋਂ ਅਗਲੀ ਗੱਲ ਹੈ ਜੀ ਕਿ ਜਿਹੜੇ ਗਰੀਬ ਸਿੱਖ ਨੇ, ਚਲੋ ਸਿੱਖ ਵੈਸੇ ਆਪਾਂ ਕਹਿੰਦੇ ਨੇ ਵੀ ਗਰੀਬ ਤਾਂ ਨਹੀਂ ਹੁੰਦਾ, ਪਰ ਗੱਲ ਵੀ ਜ਼ਿਹਨੀ ਤੌਰ ਤੇ ਗਰੀਬ ਕੋਈ ਨਹੀਂ ਹੋਣਾ ਚਾਹੀਦਾ, ਪਰ ਆਰਥਿਕਤਾ ਬਹੁਤ ਵੱਡਾ ਮਸਲਾ।
ਜਿਹੜੇ ਇਸ ਵੇਲੇ ਈਸਾਈ ਭਾਈਚਾਰੇ ਨਾਲ ਜੁੜ ਰਹੇ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਜੀ ਕਿ ਉਹ ਕਿਉਂ ਜੁੜ ਰਹੇ। ਉਹਨਾਂ ਦੇ ਵਿੱਚੋਂ ਕਈ ਐਸੇ ਆ ਜਿਨ੍ਹਾਂ ਨੂੰ ਕਿਹਾ ਜਾਂਦਾ ਤੁਹਾਡੇ ਬੱਚਿਆਂ ਦੀ ਪੜ੍ਹਾਈ ਫ੍ਰੀ ਕਰਾਵਾਂਗੇ, ਜੇ ਤੁਹਾਡੀ ਕੰਧ ਡਿੱਗ ਪਈ ਤੁਹਾਡੀ ਕੰਧ ਖੜੀ ਕਰ ਦਿਆਂਗੇ, ਤੁਹਾਡੀ ਜ਼ਿੰਦਗੀ ਦਾ ਪੱਧਰ ਅਸੀਂ ਉੱਚਾ ਚੁੱਕਾਂਗੇ। ਤੇ ਆਪਾਂ ਨੂੰ ਕੀ ਹੋਇਆ? ਆਪਣਾ ਤਾਂ ਅਰਬਾਂ ਖਰਬਾਂ ਦਾ ਬਜਟ ਆ ਸ਼੍ਰੋਮਣੀ ਕਮੇਟੀ ਦਾ, ਇੰਨੀ ਦਾਨੀ ਸੰਗਤ ਹੈਗੀ ਆ, ਜੇ ਕਿਤੇ ਲੋੜ ਪਰਖੀ ਜਾਵੇ, ਲੋੜ ਨੂੰ ਪਛਾਣਿਆ ਜਾਵੇ ਵੀ ਸਿੱਖਾਂ ਨੂੰ ਅਸਲ ਅਰਥਾਂ ਦੇ ਵਿੱਚ ਇਸ ਵੇਲੇ ਗਰੀਬਾਂ ਨੂੰ ਲੋੜ ਕਿਹੜੀ ਗੱਲ ਦੀ ਆ। ਧਰਮ ਆਧਾਰ ਤੇ ਵੀ ਗੱਲ ਹੋਣੀ ਚਾਹੀਦੀ ਆ, ਧਰਮ ਦਾ ਫਲਸਫਾ ਹੁਣ ਇਹ ਵੀ ਹੋਣਾ ਚਾਹੀਦਾ ਕਿ ਲੋੜਵੰਦ ਦੀ ਲੋੜ ਪੂਰੀ ਕੀਤੀ ਜਾਵੇ। ਇਹ ਇੱਕ ਬਹੁਤ ਵੱਡੀ ਗੱਲ ਆ। ਜੇਕਰ ਇਸ ਪਾਸੇ ਵੱਲ ਵੀ ਖਿਆਲ ਕੀਤਾ ਜਾਵੇ ਵੀ ਇੱਕ ਤਾਂ ਇੱਕ ਪਿੰਡ ਦੇ ਵਿੱਚ ਇੱਕ ਗੁਰੂ ਘਰ, ਇੱਕ ਸ਼ਮਸ਼ਾਨ ਘਾਟ, ਦੂਜਾ ਧਰਮ ਆ ਜਿਹੜਾ ਮਨੁੱਖ ਦੀ ਲੋੜ ਨੂੰ ਪਛਾਣ ਕੇ ਤੇ ਉਹਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰੇ, ਮੇਰਾ ਖਿਆਲ ਆ ਵੀ ਸਿੱਖੀ ਲਗਾਤਾਰ ਅੱਗੇ ਤੋਂ ਅੱਗੇ ਜਾਊਗੀ, ਧਰਮ ਪਰਿਵਰਤਨ ਵਾਲੀ ਬਹੁਤੀ ਗੱਲ ਰਹਿਣੀ ਨਹੀਂ। ਹਾਲਾਂਕਿ ਆਪਾਂ ਜਿੰਨਾ ਲੜਦੇ ਆ, ਮੈਂ ਕਦੇ ਕਦੇ ਸੋਚਦਾ, ਅੱਜ ਮੈਂ ਗੂਗਲ ਤੇ ਸਰਚ ਕੀਤਾ, ਤੁਸੀਂ ਵੀ ਕਰਿਓ, ਤੁਸੀਂ ਗੂਗਲ ਤੇ ਸਰਚ ਕਰਿਓ ਕਿ ਸਿੱਖ ਕੰਟਰੋਵਰਸੀਜ਼, ਲੇਟੈਸਟ ਕੰਟਰੋਵਰਸੀਜ਼, ਤੁਹਾਨੂੰ ਇੰਨੀਆਂ ਕੁ ਗੱਲਾਂ ਮੂਹਰੇ ਆ ਜਾਣੀਆਂ ਖਬਰਾਂ ਵੀ ਭਾਈ ਐਸ ਸਿੱਖ ਆਗੂ ਨੇ ਇਹਨੂੰ ਆਹ ਕਹਿਤਾ, ਇਹਨੇ ਇਹਨੂੰ ਆਹ ਕਹਿਤਾ, ਇਹਨੇ ਇਹਨੂੰ ਆਹ ਕਹਿਤਾ, ਇਹਨੇ ਇਹਨੂੰ ਆਹ ਕਹਿਤਾ। ਫਿਰ ਤੁਸੀਂ ਕਰਿਓ ਜੀ ਕਿ ਪਾਦਰੀਆਂ ਦੇ ਬਾਰੇ ਤੁਸੀਂ ਇਹ ਗੱਲ ਕਰਿਓ ਜੀ ਕਿ ਉੱਥੇ ਗੂਗਲ ਦੇ ਉੱਤੇ ਉਹਨਾਂ ਦੀ ਲੇਟੈਸਟ ਕੰਟਰੋਵਰਸੀ ਦੀ ਗੱਲ ਕਰਿਓ, ਉਹ ਤੁਹਾਨੂੰ ਬਹੁਤ ਘੱਟ ਮਿਲਣਗੀਆਂ। ਤੁਸੀਂ ਪੁਜਾਰੀਆਂ ਦੀ ਗੱਲ ਕਰੋ ਵੀ ਹਿੰਦੂਇਜ਼ਮ ਦੇ ਵਿੱਚ ਲੇਟੈਸਟ ਕੰਟਰੋਵਰਸੀ, ਉੱਥੇ ਹੋ ਸਕਦਾ ਵੀ ਭਾਈ ਕੋਈ ਪੁਜਾਰੀ ਹੋਵੇ ਵੀ ਜਿਹੜਾ ਕਿ ਦੂਜੇ ਦੇ ਉੱਤੇ ਕੋਈ ਨਾ ਕੋਈ ਟਿੱਪਣੀ ਕਰਦਾ ਹੋਵੇ, ਤੁਹਾਨੂੰ 5% ਮਿਲਣਗੇ। ਤੁਸੀਂ ਮੌਲਵੀਆਂ ਦੀ ਗੱਲ ਕਰਿਓ ਵੀ ਲੇਟੈਸਟ ਕੰਟਰੋਵਰਸੀ, ਤੁਹਾਨੂੰ ਗੂਗਲ ਦੇ ਉੱਤੇ ਬਹੁਤ ਘੱਟ ਮਿਲਣਗੀਆਂ। ਸਿੱਖਾਂ ਦੇ ਬਾਰੇ ਮੈਂ ਨਾ ਵੀ ਇੰਨੀਆਂ ਕੁ ਆ ਜਾਂਦੀਆਂ ਸਾਹਮਣੇ, ਉਹਦੇ ਉੱਤੇ ਤੁਹਾਨੂੰ ਦੁੱਖ ਹੋਊਗਾ ਵੀ ਯਾਰ ਅਸੀਂ ਤਾਂ ਏਕੇ ਦੀ ਗੱਲ ਕਰਨ ਵਾਲੇ ਆ, ਅਸੀਂ ਲੰਗਰਾਂ ਵਾਲੇ ਆ, ਅਸੀਂ ਤਾਂ ਗੁਰੂ ਸਾਹਿਬ ਦੇ ਸਿਧਾਂਤਾਂ ਨੂੰ ਫੋਲੋ ਕਰਨ ਵਾਲੇ ਆ, ਤੇ ਸਾਡੀਆਂ ਖਬਰਾਂ ਇੰਨੀਆਂ ਕਿਉਂ ਆ? ਉਹਦਾ ਕਾਰਨ ਇਹ ਹੈ ਕਿ ਸਾਡੇ ਵਿੱਚ ਏਕਾ ਹੈ ਵੀ ਨਹੀਂ ਤੇ ਹੈ ਵੀ ਨਹੀਂ ਸੀ। ਤੁਸੀਂ ਬੀਤੇ ਦੇ ਵੱਲ ਝਾਤ ਮਾਰ ਕੇ ਦੇਖ ਲਓ, ਇੱਕ ਸਦੀ ਵੱਲ ਪਹਿਲਾਂ ਝਾਤ ਮਾਰ ਲਓ, ਦੋ ਸਦੀਆਂ ਵੱਲ ਝਾਤ ਮਾਰ ਲਓ, ਅੱਜ ਵੱਲ ਝਾਤ ਮਾਰ ਲਓ, ਸਿੱਖਾਂ ਦੇ ਬਾਰੇ ਇਹ ਰਾਏ ਬਣ ਚੁੱਕੀ ਆ, ਇਹ ਘਰ ਦੇ ਵਿੱਚੋਂ ਨਿਕਲਦੇ 100 ਜਾਣੇ ਆ, ਜਾਂਦੇ ਆ ਪੂਰੇ ਹਮਲਾਵਰ ਰੁਖ ਦੇ ਵਿੱਚ, ਇਹ ਕਹਿੰਦੇ ਵੀ ਅਸੀਂ ਪੜ੍ਹਨੇ ਪਾ ਦਿਆਂਗੇ, ਜਜ਼ਬਾ ਹੈ, ਮਾਰਸ਼ਲ ਕੌਮ ਆ, ਪਰ 5 ਘੰਟਿਆਂ ਦੇ ਵਿੱਚ ਇਹ 100 ਦੇ 10 ਧੜੇ ਬਣੇ ਹੁੰਦੇ ਆ, ਅੱਧੇ ਕਹੇ ਨੂੰ, ਅੱਧੇ ਕਹੇ ਨੂੰ, ਅੱਧੇ ਕਹੇ ਨੂੰ। ਸਿੱਖਾਂ ਨੂੰ ਇਸ ਗੱਲ ਦੇ ਵੱਲ ਗੌਰ ਕਰਨੀ ਪਊਗੀ। ਸਾਡੇ ਵਰਗਿਆਂ ਨੂੰ ਤਾਂ ਇਹ ਗੱਲ ਕਹਿ ਦਿੱਤੀ ਜਾਂਦੀ ਆ, ਲੈ ਇਹ ਕੋਨੇ ਮੋਨੇ ਆ, ਇਹਨਾਂ ਨੇ ਕਿਹੜਾ ਅੰਮ੍ਰਿਤਪਾਨ ਕੀਤਾ, ਇਹਨਾਂ ਨੇ ਕਿਹੜਾ ਆਹ ਕੁਛ ਕੀਤਾ। ਠੀਕ ਆ, ਬਿਲਕੁਲ ਤੁਹਾਡੀ ਗੱਲ ਸਹੀ ਆ, ਪਰ ਜਿਨ੍ਹਾਂ ਨੇ ਕੀਤਾ ਉਹ ਕੀ ਕਰਦੇ? ਹੁਣ ਗੱਲ ਸਿਰਫ ਇੱਥੇ ਆ ਕੇ ਖੜਦੀ ਆ। ਅਸੀਂ ਭਾਵੇਂ ਅੰਮ੍ਰਿਤਪਾਨ ਨਹੀਂ ਕੀਤਾ, ਪਰ ਅਸੀਂ ਕਦੇ ਇਹ ਵੀ ਨਹੀਂ ਗੱਲ ਕਹੀ ਕਿ ਫਲਾਣਾ ਜਿਹੜਾ ਸਿੱਖ ਆਗੂ ਆ ਉਹ ਤਾਂ ਕਸ਼ਹਿਰਾ ਪਹਿਨਦਾ ਨਹੀਂ, ਉਹ ਤਾਂ ਅੰਡਰਵੀਅਰ ਪਹਿਨਦਾ ਜੌਕੀ ਕੰਪਨੀ ਦਾ। ਇਹ ਗੱਲ ਮੈਂ ਇੰਟਰਵਿਊ ਦੇ ਵਿੱਚ ਆਪ ਸੁਣੀ ਆ ਕੁਝ ਦਿਨ ਪਹਿਲਾਂ, ਇੱਕ ਵੱਡਾ ਸਿੱਖ ਆਗੂ ਦੂਜੇ ਵੱਡੇ ਸਿੱਖ ਆਗੂ ਦੇ ਬਾਰੇ ਆਹ ਗੱਲਾਂ ਕਰ ਰਿਹਾ ਸੀ ਇੰਟਰਵਿਊ ਦੇ ਵਿੱਚ, ਤੁਸੀਂ ਤਾਂ ਕਸ਼ਹਿਰੇ ਤੱਕ ਪਹੁੰਚ ਜਾਂਦੇ, ਅਸੀਂ ਨਹੀਂ ਪਹੁੰਚਦੇ। ਤੁਸੀਂ ਤਾਂ ਇਹ ਗੱਲ ਕਹਿ ਦਿੰਦੇ ਉਹਨੇ ਪੱਗਾਂ 'ਚ ਸਿਰ ਫਸਾਇਆ, ਅਸੀਂ ਨਹੀਂ ਇਹ ਗੱਲ ਕਹਿੰਦੇ। ਸਾਨੂੰ ਤਾਂ ਇੰਨਾ ਪਤਾ ਵੀ ਜਿਹਨੇ ਦਸਤਾਰ ਸਜਾਈ ਆ ਉਹ ਸਾਡੇ ਲਈ ਸਤਿਕਾਰਯੋਗ ਆ, ਕਿਉਂਕਿ ਦਸਤਾਰ ਦੀ ਕੀਮਤ ਬਹੁਤ ਆ। ਅਸੀਂ ਤਾਂ ਕਦੇ ਜਾ ਕੇ ਗੁਰੂ ਘਰਾਂ ਦੇ ਵਿੱਚ ਪੱਗਾਂ ਨੂੰ ਉਛਾਲਦੇ ਹੀ ਨਹੀਂ ਵੀ ਭਾਈ ਸਾਨੂੰ ਪ੍ਰਧਾਨਗੀ ਚਾਹੀਦੀ ਆ। ਜਿਹਨੇ ਗਾਤਰਾ ਪਾਇਆ, ਅਸੀਂ ਤਾਂ ਬਹੁਤ ਸਤਿਕਾਰ ਕਰਦੇ, ਮੈਂ ਸਮਝਦਾ ਕਿ ਮੈਂ ਉਹਦੇ ਪੈਰਾਂ ਵਰਗਾ ਵੀ ਨਹੀਂ, ਪਰ ਤੁਸੀਂ ਆਪਸ ਦੇ ਵਿੱਚ ਜਦੋਂ ਲੜਦੇ ਆ ਤੇ ਫਿਰ ਭਾਈ ਕੀ ਕਰੀਏ? ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ 'ਚ ਮੈਂ ਤਾਂ ਕਦੇ ਲੜਿਆ ਨਹੀਂ, ਮੈਂ ਤਾਂ ਕਦੇ ਕਿਸੇ ਅਹੁਦੇ ਦੇ ਲਈ ਝੜਪਾਂ ਕੀਤੀਆਂ ਹੀ ਨਹੀਂ, ਮੈਂ ਤਾਂ ਕਦੇ ਕਿਸੇ ਦੇ ਕਿਰਦਾਰ ਕੁਸ਼ੀ ਕੀਤੀ ਹੀ ਨਹੀਂ। ਤੁਸੀਂ ਇੱਕ ਹੋਣਾ ਸ਼ੁਰੂ ਹੋਵੋ। ਸਭ ਤੋਂ ਵੱਡੀ ਗੱਲ ਇਹ ਹੈ, ਚੰਗੀ ਗੱਲ ਇਹ ਹੋਊਗੀ ਕਿ ਆਪਾਂ ਇੱਕ ਹੋ ਕੇ ਮਸਲੇ ਦੇ ਹੱਲ ਵੱਲ ਵਧੀਏ। ਪੰਜਾਬ ਦੇ ਵਿੱਚ ਇਸ ਵੇਲੇ ਦਰਪੇਸ਼ ਚੁਣੌਤੀਆਂ ਦੀ ਕਮੀ ਨਹੀਂ ਆ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਹੈਗੀਆਂ ਤੇ ਸਿੱਖ ਪੰਥ ਨੂੰ ਜਿਹੜੀਆਂ ਸਮੱਸਿਆਵਾਂ ਉਹਦੇ ਬਾਰੇ ਆਪਾਂ ਅੱਜ ਵੀ ਜਾਣਦੇ ਹਾਂ। ਕੋਈ ਕਹਿੰਦਾ ਜੀ ਕਿ ਇਹ ਤਾਂ ਸੁਖਬੀਰ ਸਿੰਘ ਬਾਦਲ ਦਾ ਧੜਾ, ਕੋਈ ਇਹ ਗੱਲ ਕਹਿ ਦਿੰਦਾ ਜੀ ਇਹ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਦਾ ਧੜਾ, ਕੋਈ ਕਹਿੰਦਾ ਨਹੀਂ ਫਲਾਣੇ ਦਾ ਧੜਾ, ਕੋਈ ਕਹਿੰਦਾ ਫਲਾਣੇ ਦਾ ਧੜਾ। ਤੁਸੀਂ ਧੜੇ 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 ਕਰਦੇ ਕਰਦੇ ਜਿਹੜਾ ਆਮ ਵਿਅਕਤੀ ਆ, ਜਿਹੜਾ ਆਮ ਬੰਦਾ ਜਿਹਦਾ ਕੋਈ ਧੜਾ ਨਹੀਂ, ਜਿਹੜਾ ਕਿ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਉਹਨੂੰ ਸਿਰ ਮੱਥੇ ਪ੍ਰਵਾਨ ਕਰਦਾ, ਉਹਦੇ ਮਨ ਦੇ ਉੱਤੇ ਕੀ ਬੀਤਦੀ ਹੈ? ਮੈਨੂੰ ਤੁਹਾਨੂੰ ਬੇਨਤੀ ਹੈ ਮੇਰੀ ਤੁਹਾਨੂੰ ਕਿ ਆਪਾਂ ਇਹਦੇ ਵੱਲ ਵੀ ਗੌਰ ਕਰੀਏ। ਸਾਡੇ ਲਈ ਸਤਿਕਾਰਯੋਗ ਗਿਆਨੀ ਹਰਪ੍ਰੀਤ ਸਿੰਘ ਵੀ ਆ, ਸਾਡੇ ਲਈ ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਵੀ ਆ, ਸਾਡੇ ਲਈ ਸਤਿਕਾਰਯੋਗ ਜਿਹੜੇ ਹੁਣ ਜਥੇਦਾਰ ਥਾਪੇ ਗਏ ਆ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਉਹ ਵੀ ਆ। ਪਰ ਮੇਰੀ ਬੇਨਤੀ ਹੈ ਕਿ ਏਕੇ ਦੀ ਗੱਲ ਹੋਣੀ ਚਾਹੀਦੀ ਆ। ਜੋ ਤੁਸੀਂ ਲੜਦੇ ਹੋ, ਜਿਹੜੇ ਵੀ ਤੁਹਾਡੇ ਮਤਭੇਦ ਆ, ਉਹ ਜੇਕਰ ਇੱਕ ਮੰਚ ਦੇ ਉੱਤੇ ਬੈਠ ਕੇ ਬੰਦ ਕਮਰੇ ਦੇ ਵਿੱਚ ਠੀਕ ਹੋਣ ਤਾਂ ਉਹਦੇ ਵਰਗੀ ਰੀਸ ਕੋਈ ਨਹੀਂ। ਬਾਅਦ ਦੇ ਵਿੱਚ ਤਾਂ ਰੌਲਾ ਹੀ ਆ, ਕੋਈ ਕਰੀ ਜਾਂਦਾ ਜੀ ਆਹ ਦੇਖੋ ਇਹਨੇ ਆਹ ਕਰਤਾ, ਕੋਈ ਕਹਿੰਦਾ ਇਹਨੇ ਆਹ ਕਰਤਾ। ਇਹ ਸੋਸ਼ਲ ਮੀਡੀਆ ਦੇ ਉੱਤੇ ਰਸ ਦੇਣ ਦੀ ਥਾਂ ਤੇ, ਇੱਕ ਦੂਜੇ ਦੀਆਂ ਜੜ੍ਹਾਂ ਦੇ ਵਿੱਚ ਬਹਿਣ ਦੀ ਇੱਛਾ ਪਾਲਣ ਦੀ ਥਾਂ ਤੇ ਜੇਕਰ ਸਿੱਖੀ ਸਿਧਾਂਤਾਂ ਨੂੰ, ਫਲਸਫੇ ਨੂੰ ਆਪਾਂ ਸਮਝੀਏ ਤਾਂ ਬਹੁਤ ਵਧੀਆ ਗੱਲ ਹੋਊਗੀ। ਜਿਹਨੂੰ ਮੇਰੇ ਵਰਗੇ ਨੂੰ ਕੁਝ ਵੀ ਨਹੀਂ ਪਤਾ, ਸਭ ਤੋਂ ਪਹਿਲਾਂ ਉਹ ਕਦੇ ਗਿਆਨੀ ਹਰਪ੍ਰੀਤ ਸਿੰਘ ਤੇ ਤਵਾ ਲਾਈ ਜਾਂਦੇ ਆ, ਕੋਈ ਕੁਲਦੀਪ ਸਿੰਘ ਗੜਗੱਜ ਤੇ ਤਵਾ ਲਾਈ ਜਾਂਦੇ ਆ। ਮੈਂ ਸੋਚਦਾ ਵੀ ਯਾਰ ਕਿੰਨਾ ਸੌਖਾ ਕੰਮ ਹੋ ਗਿਆ। ਫਿਰ ਕਹਿਣਗੇ ਜੀ ਆਵੀਂ ਬਾਬਾ ਨਾਨਕਾ ਜਾਵੀਂ ਬਾਬਾ ਨਾਨਕਾ। ਮੈਂ ਸੋਚਦਾ ਹੁੰਦਾ ਕਿ ਗੁਰੂ ਨਾਨਕ ਸਾਹਿਬ ਜੀ ਭਲੇ ਵੇਲੇ ਦੇ ਵਿੱਚ ਆਏ ਤੇ ਉਦੋਂ ਚਲੇ ਗਏ। ਜੇ ਉਹ ਅੱਜ ਹੁੰਦੇ ਤਾਂ ਟੁੱਚੂ ਜਿਹੇ ਬੰਦਿਆਂ ਨੇ ਇਹ ਗੱਲ ਕਹਿਣੀ ਸੀ ਕਿ ਗੁਰੂ ਨਾਨਕ ਸਾਹਿਬ ਜੀ ਤਾਂ ਬਾਬਰ ਨਾਲ ਸੈਟਿੰਗ ਸੀ, ਇਹ ਤਾਂ ਜੀ RSS ਦੇ ਬੰਦੇ ਸੀ, ਇਹਨਾਂ ਨੇ ਤਾਂ ਜੀ ਉਦਾਸੀ ਕੀਤੀ ਹੀ ਨਹੀਂ। ਹੁਣ ਇਸ ਗੱਲ ਤੇ ਚਰਚਾ ਚੱਲ ਪੈਣੀ ਸੀ, ਕਿਸੇ ਨੇ ਕਹਿਣਾ ਸੀ ਲੋਕੇਸ਼ਨ ਭੇਜ ਕੇ ਦਿਖਾਓ, ਕਿਸੇ ਨੇ ਕੋਈ ਹੋਰ ਗੱਲ ਕਹਿ ਦੇਣੀ ਸੀ। ਮਤਲਬ ਇਹ ਆ ਕਿ ਸੋਸ਼ਲ ਮੀਡੀਆ ਦੇ ਇਸ ਦੌਰ ਦੇ ਵਿੱਚ ਸਿਧਾਂਤਾਂ ਤੇ ਮਰਿਆਦਾ ਦੀ ਅਸੀਂ ਕਦਰ ਕਰਨੀ ਭੁੱਲ ਗਏ ਆ। ਮੇਰੀ ਫੇਰ ਬੇਨਤੀ ਆ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ, ਤੁਹਾਡੇ ਕੋਲੇ ਮੌਕਾ ਆਇਆ, ਤੁਸੀਂ ਇਹ ਗੱਲ ਕਹੀ ਆ ਕਿ ਅਸੀਂ ਵਿਸਾਖੀ ਦੇ ਮੌਕੇ ਬੜਾ ਮਹੱਤਵਪੂਰਨ ਫੈਸਲਾ ਕਰ ਰਹੇ ਹਾਂ, ਅਸੀਂ ਗਰੀਬ ਸਿੱਖਾਂ ਨੂੰ ਨਾਲ ਜੋੜਾਂਗੇ, ਉਹਨਾਂ ਦੇ ਵਿੱਚ ਇੱਕ ਲਹਿਰ ਬਣਾਵਾਂਗੇ ਇਸ ਤਰ੍ਹਾਂ ਦੀ। ਬਹੁਤ ਸੋਹਣੀ ਗੱਲ ਆ ਭਾਈ, ਤੁਸੀਂ ਪ੍ਰੈਕਟੀਕਲ ਤੌਰ ਦੇ ਉੱਤੇ ਕੰਮ ਕਰਕੇ ਦਿਖਾਓ। ਪਰ ਮੇਰੀ ਸਾਰੇ ਹੀ ਜਥੇਦਾਰਾਂ ਨੂੰ ਬੇਨਤੀ ਆ, ਤੁਸੀਂ ਇਸ ਕੌਮ ਦੇ ਅਗਵਾਈ ਕਰਨ ਵਾਲੇ ਹੋ, ਤੁਸੀਂ ਸਿਰਮੌਰ ਹੋ, ਪਰ ਜਦੋਂ ਕੁਰਸੀ ਜਾਂਦੀ ਹੈ ਕਿਸੇ ਦੀ ਵੀ, ਕੱਲ੍ਹ ਨੂੰ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਚਲੀ ਜਾਵੇ, ਉਹ ਵੀ ਕਿਸੇ ਦੇ ਖਿਲਾਫ ਨਾ ਬੋਲਣ, ਤੇ ਜਿਹੜੇ ਗਏ ਜਿਨ੍ਹਾਂ ਦੀ ਗਈ ਆ ਉਹ ਵੀ ਕਿਸੇ ਦੇ ਖਿਲਾਫ ਨਾ ਬੋਲਣ। ਹਾਂ, ਜਥੇਦਾਰ ਸਾਹਿਬ ਥਾਪਣ ਦੀ ਤੇ ਉਹਨਾਂ ਨੂੰ ਹਟਾਉਣ ਦੀ ਵਿਧੀ ਵਿਧਾਨ ਦੇ ਮੈਂ ਹੱਕ ਦੇ ਵਿੱਚ ਆ, ਪਰ ਮੇਰੇ ਹੱਕ ਦੇ ਵਿੱਚ ਹੋਣ ਨਾ ਹੋਣ ਦੇ ਨਾਲ ਕੋਈ ਫਰਕ ਨਹੀਂ ਬਾਹਲਾ ਪੈਂਦਾ, ਕਿਉਂਕਿ ਪੰਥ ਦੀਆਂ ਬਹੁਤ ਸਿਰਮੌਰ ਹਸਤੀਆਂ, ਮੈਂ ਤਾਂ ਸਿਰਮੌਰਤਾ ਉਨੀ ਚਾਹੁੰਦਾ ਵੀ ਨਹੀਂ ਕਦੇ। ਪਰ ਬੇਨਤੀ ਸਿਰਫ ਇਹ ਆ ਵੀ ਭਾਈ ਇਸ ਵੇਲੇ ਲੜਾਈਆਂ ਖਤਮ ਹੋਣ ਤੇ ਜਿਹੜੀ ਲਹਿਰ ਦੀ ਗੱਲ ਕੀਤੀ ਆ, ਲਹਿਰ ਬਣਨੀ ਚਾਹੀਦੀ ਆ।
ਕੁਲਦੀਪ ਸਿੰਘ ਗੜਗੱਜ ਸਾਹਿਬ ਕਸਵੱਟੀ ਤੇ ਖਰੇ ਕਿੰਨੇ ਕੁ ਉਤਰਦੇ ਆ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਪਰ ਆਜੋ ਆਪਾਂ ਲੜਾਈਆਂ ਝੇੜੇ ਖਤਮ ਕਰੀਏ, ਜੜ੍ਹਾਂ 'ਚ ਬਹਿਣਾ ਬੰਦ ਕਰੀਏ, ਮੌਜੂ ਉਡਾਉਣਾ ਬੰਦ ਕਰੀਏ। ਜਿੰਨੀ ਕੁ ਅਸੀਂ ਲੰਗਰ ਲਾ ਕੇ ਤੇ ਮਨੁੱਖਤਾ ਦੀ ਸੇਵਾ ਕਰਕੇ ਤੇ ਤਾਂ ਨੂੰ ਆਪਣੀ ਲੈ ਕੇ ਆਉਂਦੇ ਗੱਲ, ਤੇ ਓਨੀ ਕੁ ਅਗਲੇ ਦਿਨ ਬਿਆਨ ਦੇ ਦੇ ਕੇ ਤੇ ਜੜ੍ਹਾਂ ਦੇ ਵਿੱਚ ਫਿਰ ਬਹਿਣ ਦੀ ਕੋਸ਼ਿਸ਼ ਕਰਦੇ ਆ। ਇਹਦੇ ਤੋਂ ਪਾਸਾ ਵਟਣ ਦੀ ਲੋੜ ਆ।